ਅਤਿ ਨਿਕਟਵਰਤੀ ਸਿੱਖਾਂ ਚੋਂ ਇੱਕ ਸਨ, ਜਿਨ੍ਹਾਂ ਗੁਰੂ ਪਾਤਸ਼ਾਹ ਦੀ ਗੋਦ ਦਾ ਨਿੱਘ ਮਾਣਿਆ ਤੇ ਅਸੀਸਾਂ ਪ੍ਰਾਪਤ ਕੀਤੀਆਂ। ਪਰ ਇਸ ਸੁੱਖ ਲਈ ਉਹਨਾਂ ਨੂੰ ਬੜੀ ਕਠਿਨ ਪ੍ਰੀਖਿਆਵਾਂ ਤੋਂ ਵੀ ਗੁਜ਼ਰਨਾ ਪਿਆ। ਗੁਰੂ ਪਾਤਸ਼ਾਹ ਨਾਲ ਉਹਨਾਂ ਦਾ ਮਿਲਾਪ ਕੁਝ ਇਸ ਤਰ੍ਹਾਂ ਹੋਇਆ। ਇੱਕ ਦਿਨ ਅੰਮ੍ਰਿਤਸਰ ਸਾਹਿਬ ਤੋਂ ਲੰਘਦਿਆਂ ਭਾਈ ਮੰਝ ਜੀ, ਜਿਨ੍ਹਾਂ ਨੂੰ ਲੋਕ ਤੀਰਥਾ ਕਹਿ ਕੇ ਬੁਲਾਉਂਦੇ ਸਨ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਆ ਬੈਠੇ। ਇੱਥੇ ਗੁਰਬਾਣੀ ਦਾ ਇਲਾਹੀ ਕੀਰਤਨ ਚੱਲ ਰਿਹਾ ਸੀ। ਸੰਗਤ ਵਿੱਚ ਬੈਠੇ ਬੈਠੇ ਦੇਖਦੇ ਹਨ ਕਿ ਜਿਹੜਾ ਵੀ ਆਉਂਦਾ ਹੈ, ਕਿਸੇ ਦੀਆਂ ਅੱਖਾਂ ਵਿੱਚ ਪਾਣੀ ਹੈ, ਕਿਸੇ ਦੇ ਚਿਹਰੇ ਦਾ ਰੰਗ ਗੂੜ੍ਹਾ ਲਾਲ ਹੈ, ਸਾਰਿਆਂ ਦੇ ਮੱਥੇ ਖਿੜੇ ਹਨ। ਕੋਈ ਚਿੰਤਾ ਜਾਂ ਪਰੇਸ਼ਾਨੀ ਉਹਨਾਂ ਦੇ ਚਿਹਰੇ ਤੇ ਨਹੀਂ ਦਿਸਦੀ। ਆਪਣੇ ਮਨ ਵਿੱਚ ਸੋਚਣ ਲੱਗੇ ਕਿ ਕਾਸ਼ ਮੈਂ ਵੀ ਇਹਨਾਂ ਵਾਂਗ ਇੱਕ ਰੰਗ ਵਿੱਚ ਰੰਗਿਆ ਜਾਵਾਂ। ਮਨ ਵਿੱਚ ਗੁਰੂ ਪਾਤਸ਼ਾਹ ਨਾਲ ਮੁਖਾਤਬ ਹੋਣ ਦੀ ਚਾਹ ਉੱਠੀ। ਦੀਵਾਨ ਦੀ ਸਮਾਪਤੀ ਉਪਰੰਤ ਜਦ ਸੰਗਤ ਚਲੀ ਗਈ ਤਾਂ ਗੁਰੂ ਜੀ ਦੇ ਚਰਨਾਂ ਵਿੱਚ ਬਹਿ ਕੇ ਆਖਦੇ ਹਨ, ਪਾਤਸ਼ਾਹ ਜੀ, ਜੋ ਦਾਤ ਇਹਨਾਂ ਦੇ ਕੋਲ ਹੈ ਉਹ ਮੈਨੂੰ ਵੀ ਬਖਸ਼ੋ। ਮੇਰੇ ਵੀ ਤੀਨੇ ਤਾਪ ਹਰੋ, ਜਨਮ ਮਰਨ ਤੇ ਮੌਤ ਦਾ ਦੁੱਖ ਕੱਟ ਦਿਓ। ਪਰਮਾਤਮਾ ਦੇ ਪ੍ਰੇਮ ਦੀ ਖਿੱਚ ਮੇਰੇ ਹਿਰਦੇ ਵਿੱਚ ਵੀ ਵਸਾ ਦਿਓ ਗੁਰੂ ਸਾਹਿਬ ਜੀ। ਇਹ ਸੁਣ ਕੇ ਸਤਿਗੁਰ ਜੀ ਕੁਝ ਨਹੀਂ ਬੋਲੇ। ਭਾਈ ਮੰਝ ਜੀ ਗੁਰੂ ਸਾਹਿਬ ਦੇ ਚਰਨ ਪਕੜ ਕੇ ਕਹਿੰਦੇ ਹਨ, ਦਾਤਾ ਜੀ, ਕੀ ਆਪ ਜੀ ਨੂੰ ਦਾਸ ਦੀ ਇਹ ਬੇਨਤੀ ਪ੍ਰਵਾਨ ਨਹੀਂ? ਗੁਰੂ ਪਾਤਸ਼ਾਹ ਨੇ ਜਵਾਬ ਦਿੱਤਾ, ਇੱਕ ਪਾਸੇ ਮਣੀਆਂ ਨੂੰ ਪੂਜਦੇ ਹੋ ਤੇ ਇੱਕ ਪਾਸੇ ਸਿੱਖੀ ਮੰਗਦੇ ਹੋ। ਸਿੱਖੀ ਉੱਤੇ ਸਿੱਖੀ ਨਹੀਂ ਟਿਕਦੀ। ਭਾਵ ਗੁਰਮਤ ਕਮਾਉਣ ਲਈ ਪਿਛਲੇ ਸਾਰੇ ਭਰਮ ਭੁਲੇਖੇ ਤੇ ਅਡੰਬਰ ਛੱਡਣੇ ਪੈਣਗੇ। ਤੁਹਾਡਾ ਤਾਂ ਸਰੀਰ ਕਬਰ ਬਣ ਚੁੱਕਾ ਹੈ। ਜੇ ਗੁਰੂ ਦੀ ਸਿੱਖੀ ਲੈਣੀ ਹੈ ਤਾਂ ਕਬਰਾਂ ਦੀ ਪੂਜਾ ਨੂੰ ਛੱਡਣਾ ਪਵੇਗਾ। ਇਹ ਸੁਣ ਕੇ ਭਾਈ ਮੰਝ ਜੀ ਆਖਦੇ ਹਨ, ਤੁਸੀਂ ਦਇਆ ਕਰੋ ਪਾਤਸ਼ਾਹ ਜੀ, ਮੈਂ ਅੱਜ ਹੀ ਛੱਡ ਦਿੰਨਾ ਹਾਂ। ਗੁਰੂ ਸਾਹਿਬ ਨੇ ਕਿਹਾ, ਜੇ ਇਸ ਮਾਰਗ ਤੇ ਚੱਲਣਾ ਹੈ ਤਾਂ ਅਡੋਲ ਹੋ ਕੇ ਚੱਲਣਾ ਪਵੇਗਾ, ਭਾਵੇਂ ਸਭ ਕੁਝ ਚਲਾ ਜਾਵੇ ਪਰ ਤੁਸੀਂ ਡੋਲਣਾ ਨਹੀਂ। ਇਹ ਸੁਣ ਕੇ ਭਾਈ ਸਾਹਿਬ ਘਰ ਵੱਲ ਨੂੰ ਤੁਰ ਪਏ। ਭਾਈ ਮੰਝ ਜੀ ਪਿੰਡ ਦੇ ਚੌਧਰੀ ਵੀ ਸਨ। ਘਰ ਦੇ ਅੰਦਰ ਸਖੀ ਸਰਵਰ ਦੀ ਪੂਜਾ ਹੁੰਦੀ ਸੀ। ਭਾਈ ਮੰਝ ਜੀ ਜਦੋਂ ਘਰ ਆਏ, ਘਰ ਵਾਲੀ ਨੂੰ ਨਾਲ ਲਿਆ ਤੇ ਘਰ ਵਿੱਚੋਂ ਮੜੀਆਂ ਢਾਹ ਦਿੱਤੀਆਂ, ਸਾਰਾ ਸਮਾਨ ਬਾਹਰ ਕੱਢ ਦਿੱਤਾ।
ਪਿੰਡ ਦੇ ਲੋਕ ਇਕੱਠੇ ਹੋ ਗਏ। ਜੋ ਮਣੀਆਂ ਨੂੰ ਮੰਨਦੇ ਸਨ, ਉਹ ਗੁੱਸਾ ਵੀ ਕਰਨ ਲੱਗ ਪਏ, ਲੇਕਿਨ ਗੁਰੂ ਕਾ ਸਿੱਖ ਅਡੋਲ ਰਿਹਾ। ਭਾਈ ਮੰਝ ਜੀ ਘਰ ਵਾਲੀ ਨੂੰ ਕਹਿੰਦੇ ਹਨ, ਭਾਗਵਾਨੇ, ਗੁਰੂ ਨਾਨਕ ਦੇ ਘਰ ਵਿੱਚੋਂ ਆਵਾਜ਼ ਆਈ ਹੈ ਕਿ ਹੋ ਸਕਦਾ ਹੈ ਸਭ ਕੁਝ ਚਲਾ ਜਾਏ, ਪਰ ਤੁਸੀਂ ਮੇਰਾ ਸਾਥ ਦੇਣਾ। ਪਿੰਡ ਦੇ ਲੋਕਾਂ ਨੇ ਚੌਧਰੀ ਦੀ ਪਦਵੀ ਖੋਹ ਲਈ। ਭਾਈ ਸਾਹਿਬ ਨੇ ਕਿਹਾ, ਸਾਨੂੰ ਇਸ ਪਦਵੀ ਦਾ ਕੋਈ ਮੋਹ ਨਹੀਂ, ਸਾਨੂੰ ਤਾਂ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੀ ਚਾਕਰੀ ਚਾਹੀਦੀ ਹੈ, ਉਸ ਤੋਂ ਉੱਚੀ ਕੋਈ ਪਦਵੀ ਨਹੀਂ। 2 ਮਹੀਨਿਆਂ ਵਿੱਚ ਇੱਕ ਇੱਕ ਕਰਕੇ ਸਾਰੇ ਪਸ਼ੂ ਮਰ ਗਏ। ਸਾਰੀ ਹਵੇਲੀ ਖਾਲੀ ਹੋ ਗਈ। ਫਸਲ ਵੀ ਥੋੜੀ ਹੀ ਰਹਿ ਗਈ। ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਹੋਣ ਲੱਗਿਆ। ਇੱਕ ਦਿਨ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਇੱਕ ਸਿੱਖ ਗੁਰੂ ਪਾਤਸ਼ਾਹ ਜੀ ਦਾ ਹੁਕਮਨਾਮਾ ਲੈ ਕੇ ਆਇਆ। ਭਾਈ ਮੰਝ ਨੇ ਹੁਕਮਨਾਮੇ ਨੂੰ ਮੱਥਾ ਟੇਕਿਆ ਤੇ ਉਸ ਵਿੱਚ ਅੰਮ੍ਰਿਤਸਰ ਆਉਣ ਦਾ ਹੁਕਮ ਸੀ। ਸ਼੍ਰੀ ਅੰਮ੍ਰਿਤਸਰ ਸਾਹਿਬ ਪੁੱਜ ਕੇ ਭਾਈ ਮੰਝ ਜੀ ਗੁਰੂ ਸਾਹਿਬ ਅੱਗੇ ਹਾਜ਼ਰ ਹੋਏ ਤੇ ਸੀਸ ਨਿਵਾਇਆ। ਗੁਰੂ ਜੀ ਨੇ ਇੱਕ ਸਿੱਖ ਨੂੰ ਕਿਹਾ ਕਿ ਇਹਨਾਂ ਨੂੰ ਇੱਕ ਰੱਸਾ ਦਿਓ ਤੇ ਇਹਨਾਂ ਦੀ ਸੇਵਾ ਇਹ ਹੈ ਕਿ ਇਹ ਜੰਗਲ ਵਿੱਚ ਜਾ ਕੇ ਰੋਜ਼ ਗੁਰੂ ਕੇ ਲੰਗਰਾਂ ਲਈ ਲੱਕੜਾਂ ਲਿਆਉਣਗੇ। ਭਾਈ ਮੰਝ ਜੀ ਆਪਣੀ ਸੇਵਾ ਸੁਣ ਕੇ ਨਿਹਾਲ ਹੋ ਗਏ ਤੇ ਇੱਕ ਮਨ ਇੱਕ ਚਿੱਤ ਹੋ ਕੇ ਸੇਵਾ ਵਿੱਚ ਰੁੱਝ ਗਏ। ਭਾਈ ਮੰਝ ਜੀ ਰੋਜ਼ ਸ਼ਾਮ ਬਾਣੀ ਪੜ੍ਹਦਿਆਂ ਅਗਲੇ ਦਿਨ ਦੀਆਂ ਲੱਕੜਾਂ ਕੱਟ ਕੇ ਸਮੇਂ ਸਿਰ ਗੁਰੂ ਕੇ ਲੰਗਰ ਵਿੱਚ ਲਿਆ ਰੱਖਦੇ ਸਨ। ਇੱਕ ਦਿਨ ਗੁਰਦੇਵ ਨੇ ਇੱਕ ਲਾਂਗਰੀ ਨੂੰ ਪੁੱਛਿਆ, ਇੱਥੇ ਇੱਕ ਸਿੱਖ ਭਾਈ ਮੰਝ ਜੀ ਸੇਵਾ ਕਰਦੇ ਹਨ, ਉਹ ਪ੍ਰਸ਼ਾਦਾ ਕਿੱਥੋਂ ਛਕਦੇ ਹਨ? ਤਾਂ ਲਾਂਗਰੀ ਨੇ ਜਵਾਬ ਦਿੱਤਾ, ਉਹ ਤਾਂ ਪੰਗਤ ਵਿੱਚ ਹੀ ਛਕਦੇ ਹਨ। ਗੁਰੂ ਜੀ ਨੇ ਲਾਂਗਰੀ ਨੂੰ ਆਖਿਆ ਕਿ ਇਹ ਕਿਸ ਤਰ੍ਹਾਂ ਦੀ ਸੇਵਾ ਹੋਈ? ਇਹ ਤਾਂ ਮਜ਼ਦੂਰੀ ਹੋਈ। ਸੇਵਾਦਾਰ ਨੇ ਭਾਈ ਮੰਝ ਜੀ ਨਾਲ ਗੁਰੂ ਜੀ ਦਾ ਇਹ ਬਚਨ ਸਾਂਝਾ ਕੀਤਾ। ਉਸ ਵਕਤ ਭਾਈ ਮੰਝ ਜੀ ਦੀਆਂ ਅੱਖਾਂ ਵਿੱਚੋਂ ਨੀਰ ਵਹਿ ਪਿਆ ਤੇ ਕਿਹਾ, ਗੁਰੂ ਸਾਹਿਬ ਜੀ, ਤੁਸੀਂ ਮੈਨੂੰ ਸੁਚੱਜੀ ਮਾਂ ਵਾਂਗ ਝਿੜਕਦੇ ਹੋ ਤੇ ਮੇਰੀਆਂ ਗਲਤੀਆਂ ਆਪ ਹੀ ਸੁਧਾਰ ਦਿੰਦੇ ਹੋ। ਭਾਈ ਸਾਹਿਬ ਨੇ ਆਪਣੀ ਕਿਰਤ ਅੱਡ ਕਰਨੀ ਸ਼ੁਰੂ ਕਰ ਦਿੱਤੀ। ਸੇਵਾ ਲਈ ਲੱਕੜਾਂ ਪਹੁੰਚਾਉਣ ਤੋਂ ਉਪਰੰਤ ਕੁਝ ਲੱਕੜਾਂ ਫਿਰ ਤੋਂ ਕੱਟ ਕੇ ਲਿਆਣੀਆਂ ਤੇ ਉਸ ਨੂੰ ਬਾਜ਼ਾਰ ਵਿੱਚ ਵੇਚਣਾ ਅਤੇ ਉਸ ਤੋਂ ਜੋ ਕਮਾਈ ਹੁੰਦੀ ਉਸ ਨਾਲ ਪ੍ਰਸ਼ਾਦਾ ਪਾਣੀ ਛਕਣਾ। ਇਸ ਨਾਲ ਭਾਈ ਸਾਹਿਬ ਦੇ ਅੰਦਰ ਦਾ ਖੇੜਾ ਅਤੇ ਪ੍ਰੇਮਾ ਭਗਤੀ ਵਿੱਚ ਵਾਧਾ ਹੋਇਆ।
ਇੱਕ ਵਾਰ ਸ਼ਾਮ ਦੇ ਵੇਲੇ ਭਾਈ ਮੰਝ ਜੀ ਲੱਕੜਾਂ ਲਿਆ ਰਹੇ ਸਨ ਤਾਂ ਜ਼ੋਰ ਨਾਲ ਹਨੇਰੀ ਆਈ। ਮਿੱਟੀ ਉੱਡ ਕੇ ਅੱਖਾਂ ਵਿੱਚ ਪੈ ਗਈ, ਲੇਕਿਨ ਬਾਣੀ ਦਾ ਨਿਰੰਤਰ ਪ੍ਰਵਾਹ ਜਾਰੀ ਰਿਹਾ। ਇੱਕੋ ਦਮ ਭਾਈ ਮੰਝ ਦਾ ਪੈਰ ਤਿਲਕ ਗਿਆ ਤੇ ਉਹ ਇੱਕ ਖੂਹ ਵਿੱਚ ਡਿੱਗ ਪਏ। ਲੱਕੜਾਂ ਭਾਈ ਸਾਹਿਬ ਦੇ ਸਿਰ ਤੇ ਨੇ ਤੇ ਖੂਹ ਵਿੱਚ ਪਾਣੀ ਭਰਿਆ ਹੋਇਆ ਹੈ। ਭਾਈ ਸਾਹਿਬ ਨੇ ਲੱਕੜਾਂ ਆਪਣੇ ਸੀਸ ਉੱਤੇ ਹੀ ਰੱਖੀਆਂ ਤਾਂ ਜੋ ਗੁਰੂ ਕੇ ਲੰਗਰ ਸਮੇਂ ਸਿਰ ਤਿਆਰ ਹੋ ਸਕਣ। ਸ਼ਾਮ ਦਾ ਵੇਲਾ ਸੀ। ਭਾਈ ਮੰਝ ਜੀ ਨੇ ਸੋਦਰ ਰਹਿਰਾਸ ਸਾਹਿਬ ਦੀ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ। ਤੂਫਾਨ ਵੱਧਦਾ ਗਿਆ। ਸਾਰੀ ਰਾਤ ਤੂਫਾਨ ਵਿੱਚ ਲੰਘ ਗਈ। ਭਾਈ ਸਾਹਿਬ ਨੇ ਗੁਰੂ ਪਾਤਸ਼ਾਹ ਅੱਗੇ ਜੋਦੜੀ ਕੀਤੀ ਕਿ ਪਿਤਾ ਜੀ, ਆਪ ਜੀ ਨੇ ਆਪੇ ਹੀ ਇਹ ਸੇਵਾ ਬਖਸ਼ੀ ਹੈ, ਆਪੇ ਕਰਾ ਲਓ ਪਾਤਸ਼ਾਹ ਜੀ। ਇਸ ਤੂਫਾਨ ਚੋਂ ਇਹ ਲੱਕੜਾਂ ਸਮੇਂ ਸਿਰ ਗੁਰੂ ਕੇ ਲੰਗਰਾਂ ਵਿੱਚ ਪਹੁੰਚ ਸਕਣ, ਐਸੀ ਕਿਰਪਾ ਕਰਨੀ। ਗੁਰੂ ਪਾਤਸ਼ਾਹ ਜੀ ਨੇ ਸਿੱਖ ਦੀ ਅਰਦਾਸ ਸੁਣੀ। ਦੀਨ ਦੁਨੀ ਦੇ ਪਾਤਸ਼ਾਹ ਨੰਗੇ ਪੈਰੀ ਆਪਣੇ ਸਿੱਖ ਵੱਲ ਨੂੰ ਤੁਰ ਪਏ। ਬਾਬਾ ਬੁੱਢਾ ਜੀ ਭਾਈ ਗੁਰਦਾਸ ਜੀ ਨੂੰ ਕਿਹਾ ਕਿ ਜਾਓ, ਰੱਸਾ ਲੈ ਕੇ ਆਓ। ਬਾਬਾ ਬੁੱਢਾ ਜੀ ਨਾਲ ਸਿੰਘ ਰੱਸਾ ਲੈ ਕੇ ਖੂਹ ਵੱਲ ਨੂੰ ਆਏ। ਖੂਹ ਕੋਲ ਜਾ ਕੇ ਆਵਾਜ਼ ਮਾਰੀ, ਭਾਈ ਮੰਝ ਜੀ, ਲੱਕੜਾਂ ਨੂੰ ਸੁੱਟ ਕੇ ਰੱਸਾ ਫੜ ਲਵੋ ਤੇ ਬਾਹਰ ਆ ਜਾਓ। ਪਰ ਭਾਈ ਮੰਝ ਜੀ ਨੂੰ ਸੇਵਾ ਪਿਆਰੀ ਸੀ। ਭਾਈ ਮੰਝ ਜੀ ਕਹਿੰਦੇ ਹਨ, ਨਹੀਂ ਭਾਈ ਸਾਹਿਬ ਜੀ, ਜਿਨ੍ਹਾਂ ਲੱਕੜਾਂ ਨਾਲ ਮੈਨੂੰ ਮੇਰਾ ਸਤਿਗੁਰੂ ਮਿਲਿਆ ਹੈ, ਉਹਨਾਂ ਨੂੰ ਕਿਵੇਂ ਛੱਡ ਦਵਾਂ? ਗੁਰੂ ਅਰਜਨ ਪਾਤਸ਼ਾਹ ਦੀਆਂ ਅੱਖਾਂ ਵਿੱਚੋਂ ਨੀਰ ਵਹਿ ਪਿਆ। ਇੱਕੋ ਬਚਨ ਨਿਕਲਿਆ, ਧੰਨ ਸਿੱਖੀ। ਪਹਿਲਾਂ ਲੱਕੜਾਂ ਕੱਢੀਆਂ ਗਈਆਂ, ਫੇਰ ਭਾਈ ਮੰਝ ਜੀ ਨੂੰ ਖੂਹ ਚੋਂ ਬਾਹਰ ਕੱਢਿਆ ਗਿਆ। ਭਾਈ ਮੰਝ ਜੀ ਨੇ ਗੁਰੂ ਜੀ ਦੇ ਦਰਸ਼ਨ ਕਰਦਿਆਂ ਸਾਰ ਹੀ ਚਰਨ ਫੜ ਲਏ। ਗੁਰੂ ਅਰਜਨ ਪਾਤਸ਼ਾਹ ਨੇ ਭਾਈ ਮੰਝ ਜੀ ਨੂੰ ਗਲਵਕੜੀ ਵਿੱਚ ਲੈ ਲਿਆ ਤੇ ਕਿਹਾ, ਮੰਝ ਪਿਆਰਾ ਗੁਰੂ ਕੋ, ਗੁਰ ਮੰਝ ਪਿਆਰਾ।
ਹਉ ਬਲਿਹਾਰੀ ਸਤਿਗੁਰ ਪੂਰੇ, ਜਿਨ ਬੰਧਨ ਕਾਟੇ ਸਗਲੇ ਮੇਰੇ। ਹਿਰਦੈ ਨਾਮ ਦੇ ਨਿਰਮਲ ਕੀਏ, ਨਾਨਕ ਰੰਗ ਰਸਾਲਾ ਜੀਓ। ਹਿਰਦੈ ਨਾਮ ਦੇ ਨਿਰਮਲ ਕੀਏ, ਨਾਨਕ ਰੰਗ ਰਸਾਲਾ ਜੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਡੇ ਲਈ ਲੈ ਕੇ ਆ ਰਹੇ ਹਾਂ ਸਿੱਖ ਇਤਿਹਾਸ ਇੱਕ ਨਵੇਂ ਤੇ ਇੰਟਰਸਟਿੰਗ ਰੂਪ ਵਿੱਚ। ਸਾਡੀ ਇਸ ਸੇਵਾ ਨੂੰ ਸਪੋਰਟ ਕਰਨ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਬਟਨ ਦਬਾਉਣਾ ਨਾ ਭੁੱਲਿਓ। ਜੇ ਤੁਹਾਨੂੰ ਸਾਡੀ ਵੀਡੀਓਜ਼ ਅੱਛੀ ਲੱਗਦੀ ਹੈ ਤੇ ਇਹਨੂੰ ਵੱਧ ਤੋਂ ਵੱਧ ਸੰਗਤ ਨਾਲ ਸ਼ੇਅਰ ਕਰੋ।